ਕੀ ਨਾਮ ਆ ਪੂਰਾ ਤੁਹਾਡਾ?
ਕਰਨਵੀਰ ਸਿੰਘ।
ਤੇ ਗੈਟਅਪ ਕੁੜੀਆਂ ਵਾਲਾ ਰੱਖਿਆ?
ਹਾਂਜੀ ਸਰ।
ਮਾਪਿਆਂ ਨੇ ਕਦੇ ਟੋਕਿਆ ਨਹੀਂ?
ਨਹੀਂ, ਮੇਰੇ ਪੇਰੈਂਟਸ ਨੇ ਮੈਨੂੰ ਅੱਜ ਤੱਕ ਕਦੇ ਕਿਸੇ ਚੀਜ਼ ਤੋਂ ਟੋਕਿਆ ਨਹੀਂ। ਪਿੰਡ 'ਚ ਰਹਿੰਦੇ ਸੀ ਉਦੋਂ ਵੀ ਲੋਕੀ ਗੱਲਾਂ ਕਰਦੇ ਸੀ, ਬਟ ਹੁਣ ਤਾਂ ਮੈਂ ਬਹੁਤ ਜ਼ਿਆਦਾ ਹੀ ਗੈਟਅਪ ਚੇਂਜ ਕਰਿਆ, ਹੁਣ ਤਾਂ ਹੋਰ ਵੀ ਜ਼ਿਆਦਾ ਕਰਦੇ ਨੇ।
ਕੀ ਨਾਮ ਆ ਪੂਰਾ ਤੁਹਾਡਾ?
ਕਰਨਵੀਰ ਸਿੰਘ।
ਕਰਨਵੀਰ ਸਿੰਘ। ਤੇ ਗੈਟਅਪ ਕੁੜੀਆਂ ਵਾਲਾ ਰੱਖਿਆ?
ਹਾਂਜੀ ਸਰ।
ਕਿਵੇਂ ਪਹਿਲੀ ਵਾਰ ਕਦੋਂ ਫੀਲਿੰਗ ਆਈ ਵੀ ਮੇਰੇ 'ਚ ਕੁੜੀਆਂ ਵਾਲੀਆਂ ਫੀਲਿੰਗਸ ਨੇ?
ਮੈਨੂੰ ਆਲਮੋਸਟ ਤਾਂ ਸਟਾਰਟਿੰਗ ਤੋਂ ਹੀ ਪਤਾ ਸੀ ਕਿ ਮੇਰੀ ਇੱਕ ਬਾਡੀ ਡਿਫਰੈਂਟ ਆ, ਮੇਰੀ ਫੀਲਿੰਗਸ ਡਿਫਰੈਂਟ ਆ, ਕਿਉਂਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਮੈਂ ਆਪਣੀ ਸਿਸਟਰ ਦੀ ਫਰੋਕ ਪਾਉਂਦੇ ਨਹੀਂ, ਪਰਪਲ ਕਲਰ ਦੀ ਫਰੋਕ ਸੀ, ਮੈਨੂੰ ਨਹੀਂ ਯਾਦ ਆ। ਤਾਂ ਮੈਂ ਗਲੀ 'ਚ ਖੇਡਦੇ ਹੁੰਦੇ ਸੀ, ਜ਼ਿਆਦਾਤਰ ਮੈਂ ਕੁੜੀਆਂ ਨਾਲ ਹੀ ਖੇਡਦੇ ਸੀ। ਤਾਂ ਮੈਂ ਆਉਣਾ ਜਾਣਾ ਬਸ ਕੁੜੀਆਂ ਵਾਂਗ ਹੀ ਰਹਿੰਦੇ।
ਤੇ ਮਾਪਿਆਂ ਨੇ ਕਦੇ ਟੋਕਿਆ ਨਹੀਂ?
ਨਹੀਂ, ਮੇਰੇ ਪੇਰੈਂਟਸ ਨੇ ਮੈਨੂੰ ਅੱਜ ਤੱਕ ਕਦੇ ਕਿਸੇ ਚੀਜ਼ ਤੋਂ ਟੋਕਿਆ ਨਹੀਂ।
ਤੇ ਜਦੋਂ ਆਂਢ ਗੁਆਂਢ ਵਿਚਰਦੇ ਸੀ ਜਾਂ ਨੇੜੇ ਤੇੜੇ ਵਾਲਿਆਂ ਨੇ ਕਦੇ ਇਸ ਚੀਜ਼ ਦਾ ਕਿਹਾ ਹੋਵੇ ਵੀ ਮੁੰਡਿਆਂ ਵਾਲੇ ਭੇਸ 'ਚ ਤੇ ਗੈਟਅਪ ਕੁੜੀਆਂ ਵਾਲਾ?
ਨਹੀਂ, ਮੇਰੇ ਆਂਢ ਗੁਆਂਢ ਵੀ ਬਹੁਤ ਵਧੀਆ ਰਹੇ ਆ, ਕਿਉਂਕਿ ਮੈਂ ਹੁਣ ਵੀ ਜਦੋਂ ਯੂਨੀਵਰਸਿਟੀ ਤੋਂ ਘਰੇ ਜਾਵਾਂ ਨਾ, ਮੇਰੇ ਆਂਢ ਗੁਆਂਢ ਮੈਨੂੰ ਸਪੈਸ਼ਲ ਕਹਿੰਦੇ ਆ ਕਿ ਸਾਡੇ ਘਰੇ ਸਾਨੂੰ ਮਿਲਣਾ, ਕਿਉਂਕਿ ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਕਦੀ ਉਹਨਾਂ ਦੇ ਮਨ 'ਚ ਵੀ ਇਹੋ ਜਿਹਾ ਖਿਆਲ ਨਹੀਂ ਆਇਆ।
ਸਰਕਲ ਕਿਹੋ ਜਿਹਾ ਕਰਨ ਫਿਰ, ਕੁੜੀਆਂ ਨਾਲ ਵੱਧ ਵਿਚਰਦੇ ਜਾਂ ਮੁੰਡਿਆਂ 'ਚ ਜ਼ਿਆਦਾ ਰਹਿੰਦੇ ਆ?
ਮੈਂ ਘਰੇ ਜਾਵਾਂ ਤਾਂ ਮੈਂ ਬਸ ਆਂਢ ਗੁਆਂਢ ਤੱਕ ਹੀ ਰਹਿੰਦੇ ਹਾਂ। ਫਿਰ ਮਤਲਬ ਕਿ ਮੈਂ ਜ਼ਿਆਦਾ ਪਿੰਡ 'ਤੇ ਜ਼ਿਆਦਾ ਸਰਵਾਈਵ ਨਹੀਂ ਕਰਦੇ ਹੁਣ, ਕਿਉਂਕਿ ਮੈਨੂੰ ਪਿੰਡ ਦੇ ਲੋਕਾਂ ਦਾ ਦੇਖਣ ਦਾ ਨਜ਼ਰੀਆ ਵੀ ਹੁਣ ਬਦਲਦਾ ਜਾ ਰਿਹਾ ਉਸ ਚੀਜ਼ ਤੋਂ। ਪਰ ਮੈਨੂੰ ਪਹਿਲਾਂ ਜਦੋਂ ਮੈਂ ਪਿੰਡ 'ਚ ਰਹਿੰਦੇ ਸੀ ਉਦੋਂ ਵੀ ਲੋਕੀ ਗੱਲਾਂ ਕਰਦੇ ਸੀ, ਬਟ ਹੁਣ ਤਾਂ ਮੈਂ ਬਹੁਤ ਜ਼ਿਆਦਾ ਹੀ ਗੈਟਅਪ ਚੇਂਜ ਕਰਿਆ, ਹੁਣ ਤਾਂ ਹੋਰ ਵੀ ਜ਼ਿਆਦਾ ਕਰਦੇ ਨੇ। ਬਟ ਇਸ ਚੀਜ਼ ਨੂੰ ਮੈਂ ਜ਼ਿਆਦਾ ਇਗਨੋਰ ਕਰਨਾ ਸਿੱਖ ਰਿਹਾ, ਤਾਂ ਮੈਂ ਘਰੇ ਹੀ ਰਹਿੰਦੀ ਹਾਂ ਜਾਂ ਆਂਢ ਗੁਆਂਢ ਦੇ ਵਿੱਚ ਹੀ।
ਜਦੋਂ ਸਕੂਲ ਟਾਈਮ 'ਚ ਪੜ੍ਹਦੇ ਸੀ ਫਿਰ ਉਦੋਂ ਦਾ ਕੀ ਹਾਲ, ਕਿਹੋ ਜਿਹਾ ਮਾਹੌਲ ਸੀ ਉਦੋਂ?
ਮੈਂ ਜਦੋਂ ਸਕੂਲ ਦੇ ਵਿੱਚ ਪੜ੍ਹਦੇ ਸੀ ਤਾਂ ਮੇਰੇ ਮਤਲਬ ਕਿ ਜਦੋਂ ਕੋਈ ਨਵਾਂ ਨਵਾਂ ਸਟੂਡੈਂਟ ਆਉਂਦਾ ਸੀ ਹੈ ਨਾ, ਉਹਨੂੰ ਬਾਹਲੀ ਇਰੀਟੇਸ਼ਨ ਹੁੰਦੀ ਸੀ ਮੇਰੇ ਤੋਂ ਕਿ ਕਿਵੇਂ ਆ। ਬਟ ਮੇਰੇ ਟੀਚਰ ਜਿਹੜੇ ਸੀ ਉਹ ਬਹੁਤ ਜ਼ਿਆਦਾ ਵਧੀਆ ਸੀ, ਮਤਲਬ ਉਹਨਾਂ ਨੇ ਅੱਜ ਤੱਕ ਮੈਨੂੰ ਸਕੂਲ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ ਦਿੱਤੀ। ਮੈਂ ਇੱਕ ਦੱਸਦੀ ਹਾਂ, ਮੇਰੇ ਇੱਕ ਮੈਮ ਸੀ ਪਰਮਜੀਤ ਕੌਰ, ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਉਣ ਦਾ ਉਹਨਾਂ ਦਾ ਅਤੇ ਸ਼੍ਰੀਮਤੀ ਬਲਵਿੰਦਰ ਕੌਰ ਮੈਡਮ ਹੈ, ਉਹਨਾਂ ਦਾ ਇੱਥੋਂ ਤੱਕ ਹੱਥ ਹੈ ਮੇਰਾ ਯੂਨੀਵਰਸਿਟੀ ਪਹੁੰਚਾਉਣ ਦਾ।
ਕਦੇ ਐਂ ਹੋਵੇ ਵੀ ਸ਼ਰਮਿੰਦਾ ਹੋਣਾ ਪਿਆ ਹੋਵੇ ਜਾਂ ਲੋਕਾਂ ਨੇ ਛੇੜਿਆ ਹੋਵੇ, ਸਕੂਲ ਟਾਈਮ ਲੋਕ ਕਮੈਂਟ ਕਰਦੇ ਹੋਣ?
ਮੈਨੂੰ ਸਕੂਲ ਟਾਈਮ 'ਚ ਮੈਂ ਦੋ ਸਕੂਲ ਚੇਂਜ ਕੀਤੇ ਆ। ਪਹਿਲਾਂ ਮੈਂ Government Senior Secondary Smart School ਵੱਲਾ 'ਚ ਸਟੱਡੀ ਕੀਤੀ ਹੈ 6 ਤੋਂ ਲੈ ਕੇ 10 ਤੱਕ ਦੀ। ਫਿਰ ਮੈਂ Shaheed Gurcharan Singh Senior Secondary Smart School Chugawan Amritsar 'ਚ ਹੀ ਸਟੱਡੀ ਕੀਤੀ ਹੈ ਪਲੱਸ 1 ਪਲੱਸ 2। ਤਾਂ ਮੈਨੂੰ ਦੋਨਾਂ ਸਕੂਲ ਦੇ ਵਿੱਚ ਕਦੇ ਵੀ ਕੋਈ, ਜਿਹੜਾ ਮੇਰਾ ਦੂਸਰਾ ਸਕੂਲ ਸੀ ਉਹ ਕਾਫੀ ਦੂਰ ਸੀ ਮੈਨੂੰ ਮਤਲਬ ਟਰੈਵਲਿੰਗ ਕਰਨ ਦੇ, ਬਟ ਮੈਨੂੰ ਉਦੋਂ ਇਸ ਚੀਜ਼ ਦੀ ਬਿਲਕੁਲ ਵੀ ਦਿੱਕਤ ਨਹੀਂ ਸੀ ਆਉਂਦੀ। ਤਾਂ ਹੁਣ ਮੈਨੂੰ ਇਸ ਚੀਜ਼ 'ਚ ਕਾਫੀ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ।
ਸਰਕਲ ਕਿਹੋ ਜਿਹਾ ਰਿਹਾ ਫਿਰ ਜਿਹੜੇ ਸਕੂਲ ਦਾ ਸੀਗਾ?
ਸਰਕਲ ਮੇਰੇ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਰਿਹਾ, ਕਿਉਂਕਿ ਹੁਣ ਜਿਹੜੇ ਫਰੈਂਡ ਸੀ ਉਹ ਹੁਣ ਵੀ ਮੈਸੇਜ ਕਰਦੇ ਆ, ਮਤਲਬ ਬਹੁਤ ਵਧੀਆ ਰਿਲੇਸ਼ਨ ਸੀ ਮੇਰੇ ਉਹਨਾਂ ਨਾਲ।